ਹੁਣ ਤਾਂ ਹਾਲਾਤ ਇਹ ਬਣ ਗਏ ਆ, ਪਖੰਡੀ ਲੋਕਾਂ ਦੇ ਆਪਣੇ ਡੇਰਿਆਂ ਤੇ ਕੁਐਸਚਨ ਉੱਠਣ ਤੇ ਰਾਤੋਂ ਦਿਨ ਨਹੀਂ ਚੜ੍ਹਨ ਦਿੰਦੇ। ਪਖੰਡੀ ਲੋਕ ਆਪਣੇ ਡੇਰਿਆਂ ਦੇ ਵਿੱਚ ਸੰਤ ਸਮਾਜ ਇਕੱਠਾ ਕਰ ਲੈਂਦੇ ਆ, ਪਤਾ ਹੀ ਹੈ ਤੁਹਾਨੂੰ। ਆਪਣੇ ਡੇਰੇ ਤੇ ਗੱਲ ਆਈ ਤੇ ਤੁਸੀਂ ਸਾਰਾ ਸੰਤ ਸਮਾਜ ਇਕੱਠਾ ਕਰ ਲਿਆ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ ਹੋਈ ਸੀ, ਕਿੰਨਾ ਕੁਝ ਵਾਪਰਿਆ, ਉਦੋਂ ਨਾ ਸੰਤ ਸਮਾਜ ਇਕੱਠਾ ਹੋਇਆ। ਤੁਸੀਂ ਲੋਕ ਤੇ ਦਾਅਵਾ ਕਰਦੇ ਹੋ ਵੀ ਸਾਡੀਆਂ ਤੇ ਸੰਪਰਦਾਵਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਚੋਂ ਪੈਦਾ ਹੋਈਆਂ, ਗੁਰੂ ਗ੍ਰੰਥ ਸਾਹਿਬ ਚੋਂ ਗੁਰੂ ਨਾਨਕ ਪ੍ਰਗਟ ਕੀਤਾ। ਤੇ ਜਦੋਂ ਗੁਰੂ ਉਸੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀ ਕੁਝ ਹੋਇਆ, ਉਦੋਂ ਤੇ ਤੁਹਾਡਾ ਇਕੱਠ ਹੋਇਆ ਨਾ। ਅੱਜ ਆਪਣੇ ਕਰੈਕਟਰ ਤੇ ਗੱਲ ਆਈ, ਆਪਣੇ ਆਚਰਣ ਤੇ ਗੱਲ ਆਈ ਤੇ ਸਾਰੇ ਬਾਬੇ ਤੇ ਨਿਹੰਗ ਜਥੇਬੰਦੀਆਂ ਵੀ ਪਹੁੰਚ ਗਈਆਂ ਉੱਥੇ ਤੇ ਕਹਿਣ ਲੱਗੇ ਜੀ ਅਸੀਂ ਨਕੇਲਾਂ ਪਾਵਾਂਗੇ, ਨੱਥ 'ਚ ਨਕੇਲਾਂ ਪਾਵਾਂਗੇ, ਆਹ ਕਰਾਂਗੇ। ਤੁਸੀਂ ਸ਼ਬਦ ਸੁਣ ਹੀ ਲਏ ਹੋਣੇ ਮੇਰੇ ਕੋਲ, ਹੁਣ ਸਾਰੀਆਂ ਗੱਲਾਂ ਨਾ ਨਾ ਕਢਾਓ, ਥੋੜ੍ਹਾ ਜਿਹਾ ਯੋਗਦਾਨ ਤੁਸੀਂ ਵੀ ਪਾ ਲਓ ਭਾਈ। ਮੈਂ ਤਾਂ ਮੈਨੂੰ ਤੇ ਮੇਰਾ ਤੇ ਹੁਣ ਗਲਾ ਵੀ ਕਈ ਵਾਰੀ ਦੁਖਣ ਲੱਗ ਪਿਆ, ਪੱਚੀ ਸਾਲ ਇਹਨਾਂ ਪਖੰਡੀਆਂ ਬਾਰੇ ਬੋਲਦਿਆਂ ਬੋਲਦਿਆਂ। ਤੇ ਕਈ ਲੋਕਾਂ ਨੂੰ ਡਰ ਪਾਇਆ ਜੇ ਬਾਬਿਆਂ ਬਾਰੇ ਬੋਲੀਏ ਤੇ ਗਲਾ ਖਰਾਬ ਹੁੰਦਾ, ਇੱਦਾਂ ਹੁੰਦਾ ਜੀ। ਜਿਵੇਂ ਗਾਇਕਾਂ ਨੂੰ ਨਹੀਂ ਡਰ ਪਾਇਆ ਵੀ ਜੇ ਤੁਸੀਂ ਕਿਸੇ ਫਕੀਰ ਦੇ ਨਾਲ ਗਏ ਤਾਂ ਤੁਹਾਡੀ ਆਵਾਜ਼ ਬੰਦ ਹੋ ਜਾਣੀ ਹੈ। ਇੱਦਾਂ ਰਾਗੀਆਂ ਪ੍ਰਚਾਰਕਾਂ ਦੇ ਦਿਮਾਗ 'ਚ ਵੀ ਗੱਲ ਫਿੱਟ ਬਿਠਾਈ ਆ ਵੀ ਜੇ ਤੁਸੀਂ ਬਾਬਿਆਂ ਬਾਰੇ ਬੋਲਿਆ ਤੁਹਾਨੂੰ ਪ੍ਰੋਗਰਾਮ ਨਹੀਂ ਆਉਣੇ। ਲਓ ਕਰ ਲਓ ਗੱਲ ਤੁਸੀਂ, ਇਹਨਾਂ ਕੋਲੋਂ ਪੰਥ ਦੀ ਚੜ੍ਹਦੀ ਕਲਾ ਕਰਾ ਲਓ। ਹੁਣ ਹੁਣ ਤਾਂ ਨਾਮੀ ਪ੍ਰਚਾਰਕ ਵੀ ਜਿਨ੍ਹਾਂ ਨੇ ਮਰੇ ਹੋਏ ਸਾਧਾਂ ਵਿੱਚ ਪਹਿਲਾਂ ਜਾਨ ਪਾਈ, ਹੁਣ ਇੱਦਾਂ ਕਹਿਣ ਲੱਗ ਪਏ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਭਾਈ ਇੱਦਾਂ ਗੱਦੀਆਂ ਵਾਲੀ ਪ੍ਰਥਾ ਨਾ ਚਾਲੂ ਕਰੋ। ਕਿਉਂ ਬਈ ਹੁਣ ਪਹਿਲਾਂ ਮਰਿਆ ਸਾਧਾਂ ਜਾਨ ਤੁਹਾਂ ਲੋਕਾਂ ਪਾਈ ਹੈ। ਮੈਂ ਤਾਂ ਪੱਚੀਆਂ ਸਾਲਾਂ ਤੋਂ ਕੂਕਦਾ ਆ ਰਿਹਾ ਕਿ ਰਾਗੀ ਢਾਡੀ ਪ੍ਰਚਾਰਕ ਨੇ ਕੌਮ ਨੂੰ ਲਿਆ ਕੇ ਚੁਰਾਹੇ 'ਚ ਖੜਾ ਕਰਤਾ ਤੇ ਆਪ ਕਿਹਾ ਮਾਫ ਕਰਨਾ ਬਾਬੇ ਨੂੰ ਤੇ ਕਥਾ ਹੀ ਨਹੀਂ ਆਉਂਦੀ, ਜੇ ਰਾਗੀ ਪ੍ਰਚਾਰ ਨਾ ਜਾਣ ਤੇ ਡੇਰਿਆਂ 'ਚ ਰੌਣਕਾਂ ਵਧਾਉਣ ਲਈ ਤੇ ਰਾਗੀ ਪ੍ਰਚਾਰਕ ਜਾਂਦੇ, ਢਾਡੀ ਜਾਂਦੇ ਉੱਥੇ। ਗੁਰੂ ਕੇ ਪਿਆਰਿਓ, ਨਾਮੀ ਢਾਡੀ, ਨਾਮੀ ਰਾਗੀ, ਨਾਮੀ ਪ੍ਰਚਾਰਕ ਬਾਹਾਂ ਕਰ ਕਰਕੇ ਕਿਲ ਕਿਲ ਕੇ ਆਂਦੇ ਆ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਇੱਕ ਰਾਗੀ ਪਿੱਛੇ ਜੇ ਮਿਲਿਆ ਮੈਨੂੰ, ਉਹਨੇ ਕੈਸਟ ਕੱਢੀ ਸੀ ਨਾ, ਨਹੀਂ ਮਰਤਾ ਨਹੀਂ ਮਰਤਾ ਬ੍ਰਹਮ ਗਿਆਨੀ। ਮੈਂ ਕਿਹਾ ਉਹ ਬ੍ਰਹਮ ਗਿਆਨੀ ਰੱਬ ਆ ਜਿਹੜਾ ਨਹੀਂ ਮਰਦਾ। ਤੇ ਮੈਂ ਕਿਹਾ ਤੂੰ ਕਿਲ ਕਿਲ ਕੇ ਸ਼ਬਦ ਜਿਹੜੀ ਬਰਸੀ ਤੇ ਗਾਉਣ ਡਿਆ ਸੀ, ਉਹ ਬਾਬਾ ਮਰਿਆ ਹੀ ਤਾਂ ਹੀ ਤੇ ਗਿਆ ਸੀ ਤੂੰ। ਅੱਛਾ ਭਾਈ ਸਾਹਿਬ ਜੀ, ਅਸੀਂ ਤਾਂ ਕਦੀ ਸੋਚਿਆ ਹੀ ਨਹੀਂ। ਮੈਂ ਕੱਲੀਆਂ ਸੁਰਾਂ ਨੱਪਣ ਦੇ ਨਾਲ ਨਾਲ ਥੋੜ੍ਹੇ ਜਿਹੇ ਅਰਥ ਵੀ ਪੜ੍ਹ ਲਿਆ ਕਰੋ ਨਾ। ਵੀ ਕੱਲੀਆਂ ਸੁਰਾਂ ਨੱਪਣਾ ਕੀਰਤਨ ਨਹੀਂ ਆ, ਥੋੜ੍ਹੇ ਜਿਹੇ ਅਰਥ ਬੋਧ ਵੀ ਰੱਖੋ ਵੀ ਨਹੀਂ ਮਰਤਾ ਨਹੀਂ ਮਰਤਾ ਬ੍ਰਹਮ ਗਿਆਨੀ ਸਦ ਜੀਵ ਨਹੀਂ ਮਰਤਾ। ਜੇ ਨਹੀਂ ਮਰਦਾ ਤੇ ਕੋਠੇ ਜਿਹੜੀ ਫੋਟੋ ਲਾ ਕੇ ਕੀਰਨੇ ਕੋ ਪਾ ਰਹੇ ਜੇ।
ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਬਈ? ਜੇ ਮੈਂ ਕਿਸੇ ਪਖੰਡੀ ਨੂੰ ਨਹੀਂ ਮੰਨਿਆ ਤੇ ਮੈਂ ਵੀ ਰੋਟੀ ਖਾ ਰਿਹਾ ਨਾ, ਸਾਡੀਆਂ ਵੀ ਫਸਲਾਂ ਹੋ ਰਹੀਆਂ ਨੇ, ਸਾਡੀਆਂ ਵੀ ਮੱਝਾਂ ਗਾਵਾਂ ਦੁੱਧ ਦੇ ਰਹੀਆਂ ਨੇ ਨਾ। ਤੇ ਸਮਝ ਲੈਣਾ ਚਾਹੀਦਾ ਵੀ ਇਹਨਾਂ ਲੋਕਾਂ ਦੇ ਪੱਲੇ। ਅੱਛਾ, ਤੁਸੀਂ ਵੇਖਿਆ ਜਦੋਂ ਆਪਣੇ ਤੇ ਬਿਪਤਾ ਪਈ ਨਾ, ਸਰਕਾਰਾਂ ਨੂੰ ਕਹਿ ਰਿਹਾ ਫੜੋ ਜੀ ਇਹਨਾਂ ਨੂੰ, ਅਦਾਲਤਾਂ ਨੂੰ ਕਹਿ ਰਹੇ ਫੜੋ ਜੀ। ਤੁਹਾਡੇ ਬਾਬਿਆਂ ਦੀਆਂ ਕਰਾਮਾਤਾਂ ਕਦੋਂ ਕੰਮ ਆਉਣੀਆਂ ਬਈ? ਛੱਡੋ ਮੰਤਰ, ਕਰ ਦੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਹਾਜ਼ ਮੁੱਦਾ। ਪਰ ਪਤਾ ਵੀ ਤੁਹਾਡੇ ਕੋਲ ਇਹੋ ਜਿਹੀ ਸ਼ਕਤੀ, ਉੱਚੀ ਬੋਲੋ ਭਾਈ, ਤੁਹਾਡਾ ਪਿੰਡ ਦੂਰ ਆ ਉਥੋਂ, ਤੁਸੀਂ ਹਰਿਆਣੇ 'ਚ ਬੈਠੇ ਜੇ, ਕਈ ਵਾਰੀ ਡਰ ਹੁੰਦਾ ਨਾ ਵੀ ਕਿਤੇ ਜਹਾਜ਼ ਇੱਧਰ ਨੂੰ ਨਾ ਆ ਜੇ। ਦੇਖੋ ਸਾਡੇ ਲੱਖ ਮਤਭੇਦ ਕਿਸੇ ਨਾਲ ਹੋਣ, ਭਾਈ ਅੰਮ੍ਰਿਤਪਾਲ ਸਿੰਘ ਨਾਲ ਸਾਡੇ ਕੋਲ ਮਤਭੇਦ ਹੋਣਗੇ ਵਿਚਾਰਧਾਰਕ, ਪਰ ਪਿੱਛੇ ਜੇ ਤੁਹਾਨੂੰ ਪਤਾ ਹੋਣਾ ਚੱਕਰ ਪਿਆ ਸੀ, ਪਤਾ ਨਾ ਸਾਰਿਆਂ ਨੂੰ, ਉਹਦਾ ਉਹਦੇ ਕੋਲ ਤਾਂ ਬੀਬੀਆਂ ਆਣ ਆਣ ਕੇ ਦੁੱਖ ਰੋਂਦੀਆਂ ਨੇ, ਤੇ ਉਹਨੇ ਅੱਗੇ ਉਦਾਂ ਹੀ ਕੇਸ ਕਰਤਾ। ਤੇ ਉਹ ਇਹ ਨਹੀਂ ਮੰਨਦੇ ਵੀ ਬੀਬੀਆਂ ਜਿਹੜੀਆਂ ਦੁੱਖ ਰੋ ਰਹੀਆਂ ਉਹਦਾ ਕੀ, ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਠੋਕਣਾ ਸੀ, ਇਹਦੇ ਨੱਕ 'ਚ ਨਕੇਲ ਪਾਉਣੀ ਆ। ਵਾਹ ਵਾਹ, ਸਾਰੇ ਇਕੱਠੇ ਹੋ ਗਏ, ਭਾਈ ਭਤੀਜੇ ਸਾਰੇ ਇਕੱਠੇ ਹੋ। ਅੱਛਾ, ਉਦਾਂ ਨਹੀਂ ਬਣਦੀ ਇਹਨਾਂ ਦੀ, ਇੱਕ ਸੰਪਰਦਾ ਝਟਕਾ ਕਰਦੀ ਆ, ਦੂਜੀ ਸੰਪਰਦਾ ਰੋਟੀ ਵੀ ਨਹੀਂ ਉੱਥੇ ਬਣਾਉਂਦੀ, ਪਰ ਇਸ ਕੰਮ 'ਚ ਸਾਰੇ ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਗਏ। ਮਹਾਰਾਜ ਸਮੱਤ ਬਖਸ਼ੇ ਜੀ। ਹੁਣ ਹੀ ਜਾਗ ਜਾਓ, ਉਹ ਵਿਦੇਸ਼ਾਂ 'ਚ ਬੈਠੇ ਗੁਰੂ ਕੇ ਪਿਆਰੇ ਸਿੱਖੋ, ਤੁਹਾਨੂੰ ਕੌਮ ਦਾ ਵਾਸਤਾ ਜੇ, ਤੁਹਾਨੂੰ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦਾ ਵਾਸਤਾ, ਹੁਣ ਹੀ ਜ਼ਮੀਰ ਜਗਾ ਲਓ ਆਪਣੀ, ਹੁਣ ਹੀ ਸਮਝ ਲਓ ਇਹ ਲੋਕ ਕੌਣ ਨੇ ਤੇ ਕਿੱਥੋਂ ਤੁਰੇ ਨੇ। ਜਦੋਂ ਇਹ ਨਹੀਂ ਸੀ ਜਥੇਬੰਦੀਆਂ ਹੈਗੀਆਂ, ਗੁਰੂ ਦਾ ਸਤਿਕਾਰ ਉਦੋਂ ਵੀ ਹੁੰਦਾ ਸੀ। ਜਾਨਾਂ ਵਾਰ ਗਏ ਗੁਰੂ ਕੇ ਸਿੱਖ, ਜਾਨਾਂ ਵਾਰ ਗਏ। ਤੇ ਉੱਥੇ ਇੱਕ ਬੋਲਣ ਵਾਲਾ ਇਹ ਕਹਿ ਰਿਹਾ ਸੀ, ਸਾਕਾ ਨਨਕਾਣਾ ਵਾਪਰਿਆ, ਸਾਡੇ ਕੋਲੋਂ ਗੁਰਦੁਆਰੇ ਖੋਹ ਕੇ ਤੇ ਇਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਤੀ। ਆਪੇ ਮੰਨ ਗਏ ਵੀ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ, ਸਾਨੂੰ ਕਹਿਣ ਦੀ ਲੋੜ ਨਹੀਂ ਪਈ। ਆਪੇ ਹੀ ਮੰਨ ਗਏ ਕਿ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ। ਆਹ ਕੈਲੀਫੋਰਨੀਆ ਤੋਂ ਚੜ੍ਹ ਕੇ ਆਇਆ, ਆਪੇ ਦੱਸ ਗਿਆ, ਹੁਣ ਦੱਸਣ ਦੀ ਲੋੜ ਨਹੀਂ ਪਈ। ਆਂਦਾ ਸਾਡੇ ਕੋਲੋਂ ਗੁਰਦੁਆਰੇ ਖੋਹ ਕੇ ਸੁਧਾਰ ਲਹਿਰ ਚਲਾਤੀ। ਯਾਨੀ ਕਿ ਭਾਈ ਲਛਮਣ ਸਿੰਘ, ਤੇਜਾ ਸਿੰਘ ਭੁੱਚਰ, ਕਰਤਾਰ ਸਿੰਘ ਝੱਬਰ, ਸਿੰਘ ਸਭਾ ਲਹਿਰ, ਇਹ ਗਲਤ ਹੈ। ਤੇ ਤੁਹਾਡਿਆਂ, ਕਿਉਂਕਿ ਸੱਚਾਈ ਹੈ, ਜਿਹੜਾ ਮਹੰਤ ਨਰੈਣੂ ਸੀ ਯੂਪੀ ਚ ਉਹਨੂੰ ਜਗ੍ਹਾ ਦਿੱਤੀ ਸਰਕਾਰ ਨੇ ਬਾਅਦ ਵਿੱਚ। ਤੇ ਅੰਦਾਜ਼ਾ ਤੁਸੀਂ ਆਪੇ ਲਾ ਲਓ ਹੁਣ ਜਿਨ੍ਹਾਂ ਦੀਆਂ ਸਰਕਾਰਾਂ ਪੈਰਵਾਈਆਂ ਕਰ ਰਹੀਆਂ ਨੇ ਉਹ ਕੌਣ ਲੋਕ ਹੋ ਸਕਦੇ। ਹੁਣ ਸਾਰੀਆਂ ਗੱਲਾਂ ਮੇਰੇ ਕੋਲ ਨਾ ਕਢਾਓ, ਥੋੜ੍ਹਾ ਜਿਹਾ ਜੋੜ ਘਟਾਓ ਤੁਸੀਂ ਵੀ ਕਰ ਲਿਓ। ਚੰਗੀਆਂ ਲੱਗੀਆਂ ਵਿਚਾਰਾਂ ਤੇ ਜਾਣ ਲੱਗਿਆਂ ਕਮੇਟੀ ਨੂੰ ਕਹਿ ਦਿਓ ਵੀ ਅਗਲੇ ਸਾਲ ਵੀ ਬੰਦਾ ਸੱਦਿਓ, ਨਹੀਂ ਤੇ ਕਹਿ ਦਿਓ ਭਾਈ ਇਹ ਬੰਦਾ ਦੁਬਾਰਾ ਹਰਿਆਣੇ ਦੀ ਜੂਹ ਨਹੀਂ ਟੱਪਣੀ ਚਾਹੀਦੀ। ਉਹ ਬੋਲੋ ਗੁਰੂ ਕੇ ਪਿਆਰਿਓ, ਕਈ ਸੋਚਣ ਜੀ ਪੈ ਗਏ ਆ, ਕੱਖ ਨਹੀਂ ਹੁੰਦਾ ਇਹਨਾਂ ਗੱਲਾਂ ਦਾ ਕੱਖ। ਭੈਣੋ, ਆਪਣੇ ਘਰਾਂ 'ਚ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਆਪਣੇ ਬੱਚਿਆਂ ਨੂੰ ਨਵਾਓ ਧਵਾਓ, ਉਹਨਾਂ ਦੀ ਉਹਨਾਂ ਨੂੰ ਖਾਣਾ ਚੰਗਾ ਖਵਾਓ, ਆਪਣੇ ਪਰਿਵਾਰ ਦੀ ਦੇਖਭਾਲ ਕਰੋ।